ਸਾਡੀ ਨਾਨੀ ਆ ਗਈ ਘਰੇ ਤੇ ਮੰਮੀ ਮੇਰੀ ਇੱਧਰ ਲੈ- ਖੁਸ਼ ਹੋ ਗਈ, ਖੁਸ਼ ਹੋ ਤੇ ਐ ਐ, ਐ, ਲੈ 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 ਲੈ।
ਆ ਜਾ।
ਵੀਰੇ ਕਹਿੰਦੇ ਮੈਂ ਨਾ ਬੀਏ ਕੀਤੀ। ਬੀਏ ਕਿਹੜੀ ਕੀਤੀ? ਬੀਏ ਬਾਰ੍ਹਵੀਂ।
ਹਾਂ।
ਵੀਰੇ ਨੇ ਪਲੱਸ ਟੂ ਕੀਤੀ। ਵੀਰੇ ਮੈਂ ਮੰਮੀ ਹੈ
ਨਾ ਪੜ੍ਹਨ ਤੂੰ ਕਿੰਨਾ ਚਿਰ ਜਾਂਦਾ ਰਿਹਾ?
ਹੈ।
ਪੜਨ ਦੇ ਬਸ ਪੜਨ ਦੇ ਬਹਾਨੇ ਬਹੂਨੇ ਨਹੀਂ ਸੀ ਬੀਬੀ।
ਏਦਾਂ ਕੁੜੀਆਂ ਕੁੜੀਆਂ 'ਚ ਹੀ ਰਿਹਾ ਏ। ਹੋਰ ਇਹਨੇ ਕਿੱਥੇ ਜਾਣਾ ਇਹ ਪੜ੍ਹਨ? ਏਦਾਂ ਕੋਈ ਉਹ ਦੇਖਦੇ, ਕੋਈ ਉਹ ਦੇਖਦੇ।
ਪੜ੍ਹਨ ਜਾਂਦਾ।
ਫਿਰ ਇਹ ਪ੍ਰੀਤੀ ਕੰਮ ਆਈ।
ਬੀਬੀ ਆ ਬੀਬੀ ਬੀਬੀ ਸਾਡੀ ਸਿੱਧੀਆਂ ਹੀ ਮਾਰਦੇ ਭਰਾਵਾ।
ਬੀਬੀ, ਲੋਕੀ ਪਤਾ ਕੀ ਕਹਿੰਦੇ? ਕਹਿੰਦੇ ਮਾਮੇ ਦੀ ਕੁੜੀ ਵਿਆਹ ਕੇ ਲਿਆਇਆ ਦੱਸ।
ਬਾਈ ਮੇਰੀ ਬੀਬੀ ਦੇ ਗੁੱਸਾ ਨਾ ਕਰੋ।
ਆਹੋ ਭਰਾਵਾ, ਲੋਕੀ ਏਦਾਂ ਕਹੀ ਜਾਂਦੇ ਆ।
ਇਹਨੂੰ ਕਹਿੰਦੇ ਮਾਮੇ ਦੀ ਕੁੜੀ ਵਿਆਹ ਕੇ
ਹਾਂ ਹਾਂ
ਮੈਨੂੰ ਆਵਾਜ਼ ਘੱਟ ਕਰ ਪੁੱਤ
ਲਿਆਇਆ ਦੱਸ।
ਹਾਂ ਹਾਂ ਆਇਆ ਤਾਂ ਦੇਖ ਲਾ।
ਆਪਣੀ ਫੋਨ ਦੀ।
ਇਹਨੂੰ ਪੁੱਛਣ ਵਾਲਾ ਕਿਸੇ ਨੂੰ ਹੋਵੇ ਵੀ ਮਾਮੇ ਦੀ ਕੁੜੀ ਤਾਂ ਮਾਮੇ ਦੇ ਸਾਨੂੰ ਮਿਲਣ ਆਉਂਦੇ।
ਦੇਖੋ, ਆਵਾਜ਼ ਘੱਟ ਤੁਸੀਂ ਕਰ ਦੋ ਕੁੜੀ ਦੀ।
ਤੈਨੂੰ ਕੌਣ ਕਹਿੰਦਾ?
ਐਵੇਂ ਲੋਕੀ ਪਾਗਲ ਕਮੈਂਟ ਕਰਦੇ ਰਹਿੰਦੇ, ਪਤਾ ਨਹੀਂ
ਲੋਕੀ ਕਮੈਂਟ ਕਰਦੇ।
ਨਾ ਜੁੱਤੀਆਂ ਨੀ ਲੱਗਦੀਆਂ।
ਪਾਗਲ ਆ ਦੁਨੀਆ।
ਤੇ ਇਹ ਨੀ ਲੋਕਾਂ ਨੂੰ ਪਤਾ ਪਿੰਡ ਦੇ ਲਾਗੇ ਪਿੰਡ ਵਾ।
ਕੀ ਕਹਿ ਸਕਦੇ ਆ? ਆਉ ਨਹੀਂ ਹੁੰਦਾ ਨੇ, ਉਹ ਵੇਖੋ ਕੈਮਰਾ ਨਹੀਂ ਸਾਫ਼।
ਆਹੋ ਵੀ ਮਾਮੇ ਲੱਗਦੇ ਹੁੰਦੇ ਸਾਰੇ।
ਹਾਂ।
ਉਹ ਮਾਮੇ ਧੀਣਾ ਕਿਤੇ ਆ ਜਿੱਦਾਂ ਕੈਂਟ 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 ਕਿਤੇ।
ਹਾਂ, ਧੀਣਾ ਕਿਤੇ ਆ ਤੇ ਇਹ ਕਿਤੇ ਦੀ ਆ। ਕੈਂਟ ਕੁੰਟ ਹੀ ਕਿਤੇ, ਸਾਨੂੰ ਕੀ ਪਤਾ ਕੈਂਟ ਕਿੱਥੋਂ ਆਈ ਇਹ।
ਇੱਕ ਕਹਿੰਦਾ ਇੱਕ ਕਹਿੰਦਾ ਮੈਨੂੰ ਕਹਿੰਦਾ, ਇੱਕ ਕਹਿਣ ਲੱਗਾ, ਕਹਿੰਦਾ ਅਗੇ ਅਗੇ ਹੈਗੀ ਤਾਂ ਖੇੜੇ ਦੀ ਆ। ਮੈਂ ਕਿਹਾ ਲੱਲੂਆ ਖੇੜਾ ਕਿਤੇ ਆ ਤੇ ਧੀਣਾ ਕਿਤੇ ਪੈਂਦਾ
ਆਹੋ।
ਆਹੋ ਵੀ ਕੈਂਟ ਹਾਂ ਹੈ।
ਹਨਾ। ਮੈਂ ਕਿਹਾ ਜੇ ਮੈਂ ਕਿਹਾ ਇਹ ਹੋਈ ਉੱਥੇ ਦੀ ਖੇੜੇ ਦੀ ਹੋਈ ਉਹ ਹਾਂ ਛੱਡਿਆਂਗਾ ਵੀ।
ਹਾਂ, ਫੇਰ ਮੈਂ ਛੱਡ ਆਉਂਗਾ।
ਮੈਂ ਕਿਹਾ ਦੂਜੀ ਗੱਲ ਫੇਰ ਮੈਂ ਕਿਹਾ ਤੇਰੀ ਭੈਣ ਲਿਆ ਕੇ ਰੱਖਣੀ ਮੈਂ ਘਰੇ, ਠੀਕ ਆ।
ਆਹੋ ਵੀ ਤੂੰ ਖੇੜੇ
ਆਹੋ, ਫੇਰ ਠੀਕ ਆ।
ਮੈਂ ਦੋ ਰੱਖ ਲੈਣੀਆਂ।
ਦੀ
ਮੈਂ ਕਿਹਾ ਚੁੱਪ
ਆਹੋ।
ਵੀ ਖੇ ਵੀ ਤੂੰ ਖੇੜੇ ਦੀ ਕਹਿੰਦਾ ਤੇ ਆਹ ਨਾਨੀ ਬੈਠੀ ਆ, ਇਹਨੂੰ ਪੁੱਛੋ।
ਚਾਪ ਚੁੱਪ ਕਰ ਗਿਆ ਉਹ। ਹਾਂ।
ਸਾਡੇ ਨਾਨੀ ਜੀ ਆ।
ਆਹ
ਥੋੜੀ ਬੜੀ
ਉਹ ਐਵੇਂ ਯਾਰ ਲੋਕ ਜਵਾਬ ਥੋੜੋ ਦੇਣਾ ਕਿਸੇ ਨੂੰ, ਗੱਲ ਕਰਦੇ ਐਵੇਂ।
ਨਹੀਂ ਦੱਸ। ਨਹੀਂ ਗੱਲ ਹੀ ਕਰਦੇ ਅਸੀਂ ਵੀ ਵੀ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਮਾਮੇ ਦੀ ਕੁੜੀ।
ਠੰਡ ਲੱਗਦੀ ਹੈ ਵੀ, ਠੰਡ ਲੱਗ ਗਈ ਨਾ ਏਸੀ ਤੇ।
ਆਹੋ,
ਸਾਡੀ ਤਾਂ ਕੁੜੀ ਮਾਮੇ ਦੀ ਜਿਹੜੀ ਗਾਉਂਦੀ ਆ, ਉਹ ਅਗਲੀ ਕਲਾਕਾਰ ਵਾ ਹੈ।
ਉਹ ਗਾਉਣ ਡਈ ਆ, ਮਾਮੇ ਕੋ ਕੁੜੀ ਉਹ ਹੋਈ ਸੀਗੀ।
ਇੱਕੋ ਤਾਂ ਸਾਡੀ ਕੁੜੀ ਆ, ਹੋਰ ਸਾਡੀ ਕੁੜੀ ਕੋਈ ਆ।
ਇੱਕ ਕੁੜੀ ਆ ਮੇਰੇ ਮਾਮੇ ਦੀ।
ਬਾਕੀ ਸਾਡੀਆਂ ਵਿਆਹੀਆਂ ਆ।
ਉਹ ਵੀ ਵਿਚਾਰੀ ਗਾਉਂਦੀ ਆ।
ਗਏ ਵੀ ਸੀਗੇ ਉਦੋਂ ਉਦੋਂ ਪਹਿਲਾਂ ਵੀ ਆਪਾਂ ਕਾਫੀ ਟਾਈਮ ਵਲੌਗ ਪਾਇਆ ਉਹਨਾਂ ਦਾ।
ਹਾਂ, ਤੇ ਵੀ ਲੋਕਾਂ ਨੂੰ ਦਿਲ
ਚੱਲ ਕੋਈ ਗੱਲ ਨਹੀਂ।
ਚੱਲ ਕਹੀ ਜਾਂਦੇ ਤਾਂ ਕਹੀ ਜਾਓ।
ਭਰਾਵਾ ਜ- ਨਹੀਂ ਜਵਾਬ ਦੇ ਸਕਦੇ ਸਾਰਿਆਂ ਨੂੰ, ਗੱਲ ਇਹ ਆ।
ਬੀਬੀ ਲੋਕੀ ਕਹੀ ਜਾਂਦੇ, ਕਹੀ ਤੇ ਜਾਂਦੇ ਤੇ ਪਰ ਲੋਕਾਂ ਨੂੰ ਸ਼ਰਮ ਚਾਹੀਦੀ ਕਰਨ।
ਲੋਕਾਂ ਨੂੰ ਹਯਾ ਨਹੀਂ ਨਾ।
ਬੋਲਣ ਵੇਲੇ ਨਹੀਂ ਦੇਖਦੇ ਵੀ ਦੱਸ ਇਹਨਾਂ ਨੂੰ ਪੁੱਛਣਾ ਹੋਵੇ ਤੁਸੀਂ ਆਪਣੇ ਮਾਮੇ ਦੀ ਕੁੜੀਆਂ ਨਾਲ ਵਿਆਹ ਕਰਾਉਂਦੇ ਫਿਰਦੇ ਆ।
ਮਾਮੇ ਦੀ ਕੁੜੀਆਂ ਨਾਲ ਤੇ ਮਾਮੇ ਵੀ ਸਾਡੇ ਰਹਿ ਕੇ ਜਾਂਦਾ, ਇੰਨਾ ਇੰਨਾ ਟਾਈਮ ਵਿਚਾਰਾ ਰਹਿ ਕੇ ਜਾਂਦਾ ਉਹ ਮੁੰਡਾ ਦੋ ਭਾਣ ਕੁੜੀਆਂ।
ਭੌਂਕਦੇ ਆ।
ਤੁਸੀਂ ਇੱਧਰ ਆ ਜਾਓ, ਤੁਸੀਂ ਉੱਧਰ ਚੱਲ ਜਾਓ, ਤੁਸੀਂ ਉੱਧਰ
ਰਹਿ ਕੇ ਜਾਂਦੇ ਜਦ ਹੈ ਹੀ ਨਹੀਂ ਏਦਾਂ ਦੀ ਗੱਲ ਕਰਨੀ
ਕੋਈ ਏਦਾਂ ਦੀ ਕੋਈ
ਚੱਲ ਜਾਓ।
ਕਾਹਦੇ ਆ,
ਗੱਲ ਨਹੀਂ, ਕੋਈ ਬਾਤ।
ਉਹ ਤਾਂ ਏਦਾਂ ਜਿੱਦਾਂ ਤੀਰ ਤੁੱਕਾ ਲੱਗਣਾ ਸੀ, ਕਾਕਾ ਲੱਗ ਗਿਆ।
ਕਰਨੀ ਕਾਹਦੇ ਏਦਾਂ ਦੀ ਗੱਲ। ਹਾਂ।
ਜਿੱਥੇ ਦੇ ਸੰਜੋਗ ਜੀ।
ਗਏ ਤਾਂ ਵਿਆਹ ਹੀ ਸੀਗੇ।
ਆਹੋ।
ਇਹ ਕਹਿਣ ਲੱਗਾ ਭਰਾਵਾ ਇੱਥੇ ਮੱਛਰ ਹੋਣਾ। ਉਹ ਕਹਿਣ ਲੱਗਾ ਮੱਛਰ ਹੋਣਾ ਤਾਂ ਚੱਲ, ਕਹਿੰਦਾ ਉੱਥੇ ਮੈਂ ਮੈਂ ਉੱਥੇ ਬਹਿਣਾ ਪੈਣਾ ਆ ਤੇ ਤੂੰ ਵੀ
ਆਪਾਂ ਚੱਲ ਚੱਲ ਤੂੰ ਦੁਕਾਨ ਤੇ।
ਅਸੀਂ ਕਹਾਂ ਦੁਕਾਨ ਤੇ ਪੈ ਜਾਂਦੇ, ਦੁਕਾਨ ਤੇ ਸੌਂ।
ਪੈ। ਹਾਂ, ਤੇ ਦੁਕਾਨ ਤੇ ਚਲੇ ਗਏ। ਸਵੇਰ ਨੂੰ ਇਹ ਆ ਗਈਆਂ।
ਆਹੋ ਚਲੋ ਜੀ।
ਹੈਂ, ਇਹ ਆ ਗਈਆਂ ਤਾਂ ਹੋਰ ਕਿਹੜੀ ਗੱਲ ਕਰਾਤੀ ਇਹਨਾਂ ਪ੍ਰੀਤੀ ਨਾਲ?
ਹਾਂ।
ਆਹੋ ਵੀ ਆਪੇ ਹੀ ਇਹਨਾਂ ਦੀਆਂ।
ਤਾਂ ਉਹਨੇ ਕਿਹੜਾ ਇਹਦੀ ਮਾਂ ਨਾਲ ਗੱਲ ਕਰਾਤੀ ਵੀ ਸਾਡੀ ਕੁੜੀ ਰਹਿੰਦੀ ਆ, ਵਿਆਹ ਗਏ ਆ।
ਆਹੋ ਰਹਿੰਦੀ ਆ ਨਾ ਦੱਸ।
ਉੱਥੇ ਗੱਲ ਹੋ ਗਈ।
ਬੀਬੀ ਜਿਹੜੀ ਦੁਨੀਆ ਆ ਨਾ ਦੁਨੀਆ, ਇਹ ਗੱਲ ਤੇ ਗੱਲ ਕੱਢਦੇ ਆ ਜਾਣ ਕੇ ਲੋਕੀ, ਮਤਲਬ ਤਾਂ ਏਦਾਂ ਗਲਤ ਬੋਲਦੇ ਆ ਵੀ ਇਹ ਮਤਲਬ ਖਿਜਣ ਆਪਸ ਚ ਲੜਨ ਤਾਂ ਕਰਦੇ ਆ।
ਆਹੋ। ਆਹੋ ਇਹ ਆਹੋ ਦੇਖ ਕੁੜੀਏ, ਤੇਰੇ ਪਸੰਦੇ ਇਹ ਆ ਗਿਆ, ਤੁਸੀਂ ਕਰ ਲਿਆ ਅੱਖ ਚਮੱਕੇ ਮਾਰ ਕੇ ਹਨਾ।
ਹਾਂ
ਤੂੰ ਇਹਦੇ ਪਸੰਦੇ ਆ ਗਈ, ਤੂੰ ਅੱਖ ਚਮੱਕਾ ਮਾਰ ਲਿਆ ਵੀ ਮੈਂ ਹੈਗੀ ਆ, ਤੁਹਾਡੀ ਰਾਸ ਮੈਂ ਆ ਗਈ।
ਅੱਖ 'ਚ ਮੱਕਾ ਕਿੱਦਾਂ ਬੀਬੀ? ਅੱਖ 'ਚ ਮੱਕਾ ਕਿੱਦਾਂ ਮਾਰਨਾ?
ਮਗਰੋਂ ਮੰਮੀ ਨਾਲ ਗੱਲ ਕਰ ਲਈ, ਮੰਮੀ ਨੂੰ ਤੂੰ ਕਿਹਾ ਵੀ ਮੈਂ ਮੰਮੀ ਮੁੰਡਾ ਬੜਾ ਸੋਹਣਾ ਆ, ਉਹਨੇ ਕਿਹਾ ਵੀ ਇਹ ਭਾਣਜਾ ਤੇ ਇਹਨਾਂ ਦਾ ਬਹੁਤ ਸੋਹਣਾ ਪੱਪੂ ਉਹਨਾਂ ਦਾ ਹੈਂ। ਤੂੰ ਪਸੰਦ ਆ ਗਈ, ਇਹਦੇ ਵਿੱਚ ਕੀ ਹੋ ਗਿਆ?
ਆਹ ਆਹ ਕਰਦਾ, ਆਹ ਕਰਦਾ, ਆਹ ਕਰਦਾ, ਆਹ ਕਰਦਾ,
ਨਾਲੇ ਉਹਨਾਂ ਦਾ ਪਿੰਡ ਹੈਗਾ ਕੈਂ- ਕੈਂਟ ਪੈਂਦਾ ਇਹਨਾਂ ਦਾ।
ਇਹਨੂੰ ਤਾਂ ਕੈਂਟ ਪਿੰਡ ਪੈਂਦਾ ਆ, ਲੋਕਾਂ ਨੂੰ ਸ਼ਰਮ ਨਹੀਂ ਆਉਂਦੀ।
ਆਹ ਦੇ, ਆਹ ਕਰਦਾ।
ਬੀਬੀ ਕੀ ਕਹਿ ਸਕਦੇ ਆ?
ਗੱਲ ਕਰ।
ਇਹ ਬੋਲਦਾ
ਕੁਛ ਨਹੀਂ ਦੁਨੀਆ ਨੂੰ ਕਹਿ ਸਕਦੇ।
ਏਦਾਂ ਥੋੜਾ ਮਾਮੇ ਦੀਆਂ ਥੋੜਾ ਕੁੜੀਆਂ ਲੈ ਆਈਦੀਆਂ ਵਿਆਹ ਕੇ, ਉਹ ਤਾਂ ਮੁੰਡਾ ਸੀ।
ਕਈਆਂ ਦੇ ਰਿਵਾਜ ਹੋਊਗਾ, ਕਈਆਂ ਦੇ ਰਿਵਾਜ ਹੋਊਗਾ, ਮਾਮਿਆਂ ਦੀਆਂ, ਚਾਚਿਆਂ ਦੀਆਂ, ਤਾਇਆਂ ਦੀਆਂ ਕੁੜੀਆਂ ਲੈ ਕੇ ਆਉਣੀਆਂ।
ਹਾਂ ਹਾਂ
ਸਾਡੇ ਭਾਈ ਘਰਾਂ 'ਚ ਤਾਂ ਹੈ ਨਹੀਂ ਇਹੋ ਜਿਹੇ ਰਿਵਾਜ।
ਨਹੀਂ ਆ।
ਸਾਡੇ ਘਰਾਂ 'ਚ ਨਹੀਂ ਇਹ ਕੰਮ ਹੈਗਾ।
ਇਹਦਾ ਬੁੱਢੀ ਦਾ
ਸਾਡੇ ਘਰਾਂ 'ਚ ਨਹੀਂ ਇਹੋ ਜਿਹੀਆਂ ਚੀਜ਼ਾਂ ਚੱਲਦੀਆਂ।
ਸਾਡੀਆਂ ਕੁੜੀਆਂ ਨੂੰ ਮੁੰਡੇ ਨਹੀਂ ਹੋਰ ਲੱਜਦੇ
ਦਸ ਬੁੱਢੀ।
ਆਹੋ, ਸਹੀ ਗੱਲ ਆ।
ਹੈਂ।
ਸ਼ਰਮ ਨਹੀਂ ਹੈਗੀ ਇਹਨਾਂ ਨੂੰ।
ਇਹ ਤਾਂ ਲੋਕਾਂ ਦੀਆਂ ਕੁੜੀਆਂ ਲੈ ਆਈਏ
ਉਹ ਪਤਾ ਕੀ ਗੱਲ ਆ?
ਕਹਿੰਦੇ ਅਸੀਂ ਤਾਂ ਲੋਕਾਂ ਦੀਆਂ ਕੁੜੀਆਂ।
ਜਿਹੜੇ ਕਹਿੰਦੇ ਹੋਣ।
ਆਹੋ ਸਹੀ ਗੱਲ ਆ। ਹਾਂ
ਬੀਬੀ ਸਾਡੀ ਠੋਕ ਕੇ ਗੱਲ ਕਰਦੇ ਆ, ਕੋਈ ਕਿਸੇ ਨੇ ਗੱਲ ਦਾ ਗੁੱਸਾ ਨਹੀਂ ਕਰਨਾ।
ਹਾਂ ਅਸੀਂ ਨਹੀਂ ਏਦਾਂ ਦੇ ਕੰਮਾਂ 'ਚ।
ਪੁਰਾਣੇ ਜ਼ਮਾਨੇ ਦੀ ਆ ਉਹ, ਉਹਨੇ ਬੋਲਣਾ।
ਨਾ ਅਸੀਂ ਆਪਣੀਆਂ ਕੁੜੀਆਂ ਨੂੰ ਕਿਸੇ ਦੇ ਜਾਣ ਦਿੱਤਾ ਤੇ ਨਾ ਆਉਣ ਦਿੱਤਾ, ਠਹਿ ਕਰਨੀ ਸੀ ਗੱਲ ਲੱਗ ਗਈ।
ਗੱਲ ਪਤਾ ਕੀ ਬੀਬੀ, ਇਹਨਾਂ ਨੂੰ ਪੁੱਛਣ ਵਾਲਾ ਹੋਵੇ ਬੰਦਾ ਕੋਈ ਵੀ ਤੁਸੀਂ ਆਪਣੇ ਮਾਮੇ ਦੀ ਕੁੜੀਆਂ ਨਾਲ ਵਿਆਹ ਕਰਾਉਂਦੇ ਫਿਰਦੇ ਆ।
ਇਹਨਾਂ ਦੇ ਹੋਊਗਾ ਰਿਵਾਜ, ਸਾਡੇ ਦਾ ਰਿਵਾਜ ਨਹੀਂ ਹੈਂ।
ਇਹਨਾਂ ਦੇ ਰਿਵਾਜ ਹੈਗਾ ਹੁਣ ਜਿਹੜੇ
ਇਹਨਾਂ ਦੇ
ਮੈਂ ਵੀ ਇਹੀ ਗੱਲ ਕਹੀ।
ਬੋਲਦੇ ਆ, ਜਿਹੜਾ ਬੋਲਦਾ ਸੀ ਉਹਨੂੰ ਉਹਨਾਂ ਦੇ ਘਰੇ ਰਿਵਾਜ ਹੋਣਾ।
ਆਹੋ, ਚਲੋ ਬਾਕੀ ਸਾਨੂੰ ਜਿਹੜੇ ਸਾਨੂੰ ਸਮਝਦੇ ਆ, ਉਹ ਸਮਝਦੇ ਵੀ ਆ।
ਬਹੁਤ ਹੋ ਗਈ ਤੇਰੀ ਅੱਜ ਬਠਿੰਡੇ ਵਾਲਿਆ, ਤੂੰ ਤਾਂ ਫਾਹਾ ਫੂਹਾ ਲੈ ਲਾ ਪੱਖੇ ਪੁੱਖੇ ਨਾਲ। ਹਾਂ
ਅਸੀਂ ਤਾਂ ਮਾਰੀਏ ਪੰਜ ਸੌ ਜੁੱਤੀ ਤੇ ਇੱਕ ਕਰਕੇ ਗਿਣੀ ਦੀ ਆ,
ਆ ਆ ਚੱਕ ਵੇ ਅੱਤੇ ਰੱਖ। ਅਰ ਜੁੱਤੀ ਪੈਂਦੀ ਪੰਜ ਸੌ ਦੇ ਬੀਬੀ, ਇੱਕ
ਇਹ ਨਿਆਣਿਆਂ ਦੀ ਨਾਨੀ ਆ, ਅਗਲੇ ਦੀ
ਇੱਕ ਕਹਿੰਦੀ ਆ।
ਇੱਕ ਗਿਣਦੀ ਇੱਕ।
ਮੰਮੀ ਆ।
ਇੱਕ ਇੱਕ ਮਾਰੀ ਦੀ ਆ।
ਹਾਂ ਪੰਜ ਸੌ ਵਾਲੀ
ਪੰਜ ਸੌ ਆਈ ਉਹੀ ਪੈਰੋਂ ਲਾਹ ਕੇ ਉਹੀ ਕਾਹੇ ਨਾਲ ਲਿਬੜੀ ਬੱਕਰੀਆਂ ਦੇ ਘੇਰ ਲੁੱਟ ਕੇ ਨਾ
ਚੱਕ। ਉਹ ਭਰਾਵਾ ਆਏ ਉਹਦੀ ਉਹਦੀ ਬੇਇੱਜ਼ਤੀ ਹੁੰਦੀ ਆ ਜਿਹੜਾ ਰੋਜ਼ ਗਲਤ ਬੋਲਦਾ ਕਮੈਂਟ ਕਮੈਂਟਾਂ 'ਚ।
ਆਹੋ ਤੇ ਦੱਸ ਤੂੰ ਰਿਸ਼ਤਾ ਤਾਂ ਦੇਖ ਕਿਹੜਾ ਤੂੰ ਕਿਹੜਾ ਲੈ ਕੇ ਤੁਰ ਪਿਆ
ਇੱਕ ਕੁੜੀ ਦੇ ਇੱਕ ਉਹ ਦੋਨਾਂ ਦੀ ਹੁੰਦੀ।
ਕੋਈ ਰਿਸ਼ਤਾ
ਹੈ।
ਉਹ ਸਿਰਫ ਕੁੜੀ ਦੇ ਨਾਂ ਤੋਂ ਫੇਕ ਆਈਡੀ ਬਣਾਈ ਗਈ ਆ, ਹੈਗੇ ਸਾਰੇ ਅਹ, ਘਰ ਦੇ ਆਪਸ ਦੇ ਵਿੱਚ ਹੀ ਆ ਗੱਲਾਂ ਬਾਤਾਂ
ਕਿਤੇ ਦਾ, ਕੋਈ ਗੱਲ ਕੋਈ।
ਹਾਂ ਦੋ ਚਾਰ ਜਣੇ ਹੈਗੇ ਆ,
ਨੇ। ਹਾਂ,
ਬਾਕੀ ਨੀ ਅੱਜ ਤੱਕ ਕਿਸੇ ਨੇ ਏਦਾਂ ਦੀ ਕੋਈ ਗੱਲਾਂ ਕੀਤੀਆਂ।
ਉਹ ਤਾਂ ਹੁਣ ਜ਼ਿਆਦਾ ਲੋਕਾਂ
ਉਹ ਇੱਕ ਹੀ ਕਰਦਾ।
ਜਿਹੜੇ ਸਾਨੂੰ ਸਮਝਦੇ ਆ ਉਹ ਸਮਝਦੇ ਆ, ਸਾਡਾ ਜਿਨ੍ਹਾਂ ਨੂੰ ਪਤਾ ਉਹਨਾਂ ਨੂੰ
ਦਾ ਕੰਮ ਦਾ ਚੱਲ ਕੋਈ ਮਾਮੇ
ਅੱਜ ਬੀਬੀ ਸਾਡੀ ਨੇ
ਪਤਾ।
ਦਾ ਵੀ ਹੈ, ਕੋਈ ਮਾਤਾ ਦੇ ਆ।
ਬਹੁਤ ਲਾਤੀ, ਸ਼ਰਮ ਦੀ ਗੱਲ ਆ ਤੁਹਾਡੇ ਤੇ।
ਹੁਣ ਦੱਸਿਓ ਵੀ ਮੇਰੇ ਜਿਹੜੇ ਫੋਨ ਦਾ ਸਪੀਕਰ ਆ ਸਹੀ ਕਰਵਾਇਆ ਜੀ?
ਉਹ ਨੀ ਗੱਲ ਕਰਦੀ ਨਾ, ਉਹ
ਦੱਸਿਓ ਸਾਰੇ
ਹਾਂ
ਨੀ ਏਦਾਂ ਗੱਲ ਕਰਦੇ ਵੀ ਲੋਕੀ।
ਜਣੇ, ਬਾਤ ਸਹੀ ਆਂਦੀ ਆ ਹੁਣ?
ਇੱਕ ਚੈੱਕ ਕਰੋ ਤਾਂ ਬੰਦ ਕਰ
ਲੋਕਾਂ ਨੂੰ ਸ਼ਰਮ ਨਹੀਂ ਆਉਂਦੀ।
ਬਾਅਦ ਚੈੱਕ ਕਰਨੀ ਹੁਣ, ਦੇਖਣੀ ਆ।
ਆਪਣੀਆਂ ਕੁੜੀਆਂ ਕਿਤੇ ਨਾਨਕਿਆਂ ਨਾਲ ਆਪ ਦੇ ਦੇਣਗੇ,
ਜਾਂ ਅਗਲਾ ਹੀ ਨਹੀਂ ਹੈਗੀ ਆ,
ਉਹਨਾਂ ਦੇ ਰਿਵਾਜ ਹੋਣਾ, ਉਹਨਾਂ ਲੈ ਆਉਂਦੇ ਹੋਣੇ ਉਹ।
ਤਾਂ ਹੀ ਅਗਲੇ ਗੱਲਾਂ ਕਰਦੇ।
ਤਾਂ ਹੀ ਪੁੱਛਦੇ ਆ।
ਇਹਨਾਂ ਦੇ ਆਪਦੀਆਂ ਜਵਾਨ ਹੋਣੀ, ਇਹਨਾਂ ਨੇ ਵਿਆਹੁਣੀਆਂ ਹੋਣੀਆਂ ਏਦਾਂ ਮਾਮੇ ਦੇ ਮਾਮੇ ਦੇ ਮੁੰਡਿਆਂ ਨਾਲ।
ਅਸੀਂ ਤਾਂ ਗਲਤੀ ਨਹੀਂ ਕੀਤੀ ਇੰਟਰਵਿਊ 'ਚ ਲੈ ਕੇ ਆਉਣੀ ਸੀ।
ਕਈਆਂ ਦੇ ਕਈਆਂ ਦੇ ਚੱਲਦਾ ਬਿਲਕੁਲ।
ਜੇ
ਐਨ ਆਰ
ਮੇਰੇ ਮੁੰਡੇ ਨਾਲ ਕਰਦੀ ਪਿਆ ਆਪਣੀ ਕੁੜੀ ਦਾ।
ਜੇ ਕੋਈ ਹੋਰ ਰਹਿੰਦੀ ਆ ਤੇ ਇੱਕ ਹੋਰ ਦੇ ਦੇ, ਮਾਮੇ ਦੇ ਮੁੰਡੇ ਨੂੰ ਦੇ ਦੇ।
ਨਹੀਂ ਜੀ, ਮੈਂ ਨਹੀਂ ਆਪਣੇ ਮੁੰਡੇ ਦਾ ਕਰਾਉਂਦੀ।
ਆਹੋ ਵੇ, ਰੋਜ਼ ਹੀ ਗਲਤ, ਰੋਜ਼ ਹੀ ਗਲਤ।
ਅਸੀਂ ਲੈ ਆਉਣੇ ਆ,
ਫੇ ਇੱਕ ਦੂਜੇ
ਨਹੀਂ, ਏਦਾਂ ਚੰਗਾ ਥੋੜੀ ਲੱਗ ਜਦ ਆਪਾਂ ਨੀ ਕਿਸੇ ਨੂੰ ਮਾੜਾ ਕਹਿੰਦੇ ਤੇ ਲੋਕੀ ਏਦਾਂ
ਜਿਹੜੇ ਉਹ ਤੇਰੇ ਵਾਲੇ ਆਉਣੇ।
ਪਤਾ ਕੀ ਗੱਲ ਹੈ, ਜਦੋਂ ਸਾਡੀਆਂ ਨੂੰ ਗਲਤ ਬੋਲਦਾ ਉਹ ਉਹ ਉਹਦਾ ਕੋਈ ਚੱਕਰ ਨਹੀਂ, ਤੇ ਜਦੋਂ ਅਸੀਂ ਮੂਹਰੇ ਜਵਾਬ ਦਈਦਾ ਨਾ, ਸਾਡੀ ਕੁੜੀ ਨੂੰ ਗਲਤ ਬੋਲਦਾ ਆ ਕੇ ਕਹਿੰਦਾ ਸਾਡੀ ਕੁੜੀ ਨੂੰ, ਛੋਟੀ ਕੁੜੀ ਨੂੰ ਗਲਤ ਬੋਲਦਾ, ਮੇਰੀ ਕੁੜੀਆਂ ਨੂੰ ਗਲਤ।
ਆਪਣੀਆਂ ਦੁੱਖ ਲੱਗਦਾ। ਤੁਸੀਂ ਨਾ ਕਿਸੇ ਨੂੰ ਕਹੋ ਨਾ ਸੁਣੋ,
ਜਦੋਂ ਤੂੰ ਬੋਲਦਾ ਉਹ ਆਪ ਵੀ
ਆਹੋ,
ਤੁਸੀਂ ਸਾਡੇ ਮੁੰਡੇ ਤੇ ਉਂਗਲ ਚੱਕੀ, ਤੁਸੀਂ ਸਾਡੇ ਮਾਂ ਮਾਂ ਤੇ ਉਂਗਲ ਚੱਕੀ ਆ, ਠੀਕ ਆ।
ਸੁਣ। ਹਾਂ ਹਾਂ, ਵੀ ਤੂੰ ਹੁੰਦਾ ਕੌਣ ਫੇ? ਮੈਂ ਵੀ ਤੇਰੀ ਭਾਵੇਂ ਕੁੜੀ ਫੇ ਛੋਟੀ ਆ ਕਿ ਵੱਡੀ ਫੇ ਬੋਲ ਦਿੱਤਾ, ਸੁਣੀ ਚੱਲ।
ਨਾ ਕਿਸੇ ਨੂੰ ਕਹੋ ਨਾ ਸੁਣੋ,
ਨਾ ਕਹੋ ਤੇ ਨਾ ਸੁਣੋ, ਨਾ ਕਹੋ, ਕਹਿਣਾ ਕਾਹਤੇ ਨਹੀਂ ਪਸੰਦ, ਨਾ ਦੇਖੋ ਬਲੋਗ। ਤੁਸੀਂ ਮੂਹਰੇ ਅਗਲੇ ਬੰਦੇ ਦੇ ਮਾਂ ਪਿਓ ਨੂੰ, ਮਾਂ ਮੇਰੀ ਨੂੰ ਗਲਤ ਬੋਲੂਗੇ, ਮੇਰੀ ਘਰ ਦੀ ਨੂੰ ਗਲਤ ਬੋਲੂਗੇ, ਮੇਰੇ ਮੁੰਡੇ ਨੂੰ, ਜਵਾਬ ਤਾਂ ਫੇਰ ਮਿਲਣਾ ਹੀ ਆ, ਜਵਾਬ ਤਾਂ ਫੇਰ ਮਿਲਣਾ ਹੀ ਆ।
ਫਿਰ ਸੁਣਦਾ ਥੋੜੀ ਆ।
ਹੁਣ ਤੁਹਾਡੀ ਕੋਈ ਵੀ ਨਹੀਂ ਸੁਣਦਾ।
ਇਹ ਤਾਂ ਕੋਈ ਵੀ ਨਹੀਂ ਸੁਣਦਾ, ਭਾਵੇਂ ਕਿੰਨਾ ਕੋਈ ਕਿੱਦਾਂ ਦਾ ਮਰਜ਼ੀ।
ਹੁਣ ਹੁਣ ਮੈਂ ਤੇਰੀ ਕੁੜੀ ਨੂੰ ਬੋਲਿਆ, ਅੱਗ ਲੱਗੀ, ਤੇ ਸਾਡੀਆਂ ਨੂੰ ਸਾਨੂੰ ਨਹੀਂ ਲੱਗਦੀ ਹੋਊਗੀ? ਸਾਡੇ ਵੀ ਇੱਦੀ ਫੇਰ ਗੱਲ ਤਾਂ ਫੇਰ
ਜਿੱਦਾਂ ਦੀ ਤੈਨੂੰ ਆਪਣੀ ਇੱਜ਼ਤ ਪਿਆਰੀ, ਉਦਾਂ ਦੀ ਸਾਨੂੰ ਆਪਣੀ ਇੱਜ਼ਤ।
ਹਮੇਸ਼ਾ ਸਾਨੂੰ ਉਹ ਵੀ ਧੀਆਂ ਵਰਗੀ ਆ।
ਜਹਾਜ਼ ਤਾਂ ਫੇਰ ਸਿੱਧਾ ਅੱਧੀ ਲੈਂਡ ਕਰਦਾ ਆ, ਉੱਤੇ ਜਾ ਕੇ ਫੇਰ ਏਦਾਂ ਹੀ ਆਉਂਦਾ ਥੱਲੇ ਨੂੰ। ਤੂੰ ਵੀ ਪਹਿਲਾਂ ਉੱਤੇ ਜਾਂਦਾ, ਫੇਰ ਥੱਲੇ ਡਿੱਗਦਾ ਨਾ ਕੇ।
ਅੱਗੇ ਤੋਂ ਹੁਣ ਸਿਆਣਾ ਬਣ ਜੀ, ਫਿਰ ਇਦਾਂ ਦੀ ਗੱਲ ਨਾ ਕਿਸੇ ਨੂੰ ਕਮੈਂਟ ਨਾ ਕਿਤੇ ਕਰ ਬੈਠੀ ਭੁੱਲ ਕੇ।
ਸੋਨੂੰ ਹੀ ਮਿਲਣੀਆਂ। ਸਿਆਣੀ ਬੀਬੀ ਸਾਡੀ ਨੇ ਇੰਨੀ ਬੇਇੱਜ਼ਤੀ ਕਰਦੀ, ਪੰਜ ਸੌ ਬੀਬੀ ਕਹਿੰਦੀ ਜੁੱਤੀਆਂ ਮਾਰੂ ਤੇ ਇੱਕ ਗਿਣੂ, ਬਾਕੀ ਤੂੰ ਸਮਝਦਾਰ ਆ।
ਸਹੀ ਗੱਲ ਹੈ।
ਤੇ ਜਿੱਦੇ ਤੂੰ ਹੈਗਾ ਵੀ ਕਾਨੇ ਵਰਗਾ ਜਹਾਜ਼।
ਬੋਲ ਬਾਣੀ ਆਪਣੀ ਥੋੜੀ ਸੁਧਾਰ ਕੇ ਬੋਲੋ, ਤੁਸੀਂ ਗੱਲ ਕਰਨੀ ਹੈ ਚੱਜ ਨਾਲ।
ਇੱਕ ਬੀਬੀ ਬਹੁਤ ਰੋਜ਼ ਬੋ
ਉਹਨੂੰ ਆਪਣੇ ਨੂੰ ਸ਼ਾਇਦ ਜੇਬ ਦੇਖੋ, ਉਹ ਦੇਖੋ ਵੀ ਜੇਬ ਕਿੱਥੇ ਕੋ ਕਿੱਥੇ ਹੱਥ ਪੈਣਾ।
ਹਾਂ ਹਾਂ
ਕਿਸੇ ਨੂੰ ਕਹਿਣ ਤੋਂ ਪਹਿਲਾਂ
ਦੂਜੇ ਤੇ ਨਾ ਹੱਥ ਮਾਰੋ।
ਕਹਿੰਦਾ ਅਗੇ ਮੈਂ ਇਹ ਰੰਗ ਕਰਾਉਣਾ ਦਾ ਮੇਰੇ ਬੁਲਟ ਉੱਪਰ ਜਲੰਧਰ ਜਾਂਦੇ ਰੰਗ ਕਿਦਾਂ ਤੈਨੂੰ ਕੀਤਾ ਸੀ, ਪੱਕਾ ਰੰਗ ਚੜ ਕੇ ਭੇਜਣਾ ਇੱਧਰੋਂ ਦੇਖੀ।
ਤੂੰ ਸਾਹਮਣੇ ਤਾਂ ਆ ਜਾ।
ਹਾਂ, ਪੱਕਾ ਰੰਗ ਚੜਨਾ ਪੱਕਾ, ਉਹ ਕਦੀ ਜ਼ਿੰਦਗੀ 'ਚ ਨਹੀਂ ਉਤਰਨਾ, ਸਿੱਧੀ ਗੱਲ। ਫਿੱਕਾ ਵੀ ਨਹੀਂ ਪੈਣਾ ਧੁੱਪ 'ਚ ਵੀ, ਜਿੱਦਣ ਜਿੱਦਣ ਦਿਖ ਗਿਆ, ਹਾਂ ਜਿੱਦਣ ਦਿਖ ਗਿਆ।
ਗੱਲਾਂ ਕਰਦੇ ਭੋਗਪੁਰ ਦੇ ਜਾਂਦੇ ਤੇਰੇ ਮੋਟਰਸਾਈਕਲ ਤੋਂ ਉਹ ਜਾਂਦੇ, ਤੂੰ ਗੱਲ ਕਰ ਨਾ ਆਣ ਕੇ।
ਹਾਂ, ਗੱਲ ਕਰ ਨਾ ਆਣ ਕੇ ਸਿੱਧਾ ਤਰੀਕੇ ਨਾਲ।
ਏਦਾਂ ਥੋੜੀ ਹੈਗਾ ਆਪਾਂ ਪੰਗੇ, ਤੂੰ ਬੈਠਾ ਇੱਥੇ ਕਿਤੇ ਬੈਠਾ ਤੇ ਲਈ ਜਾਂਦਾ।
ਉਹ ਯਾਰ ਗੱਲ ਪਤਾ ਕੀ ਆ, ਉਹ ਮੈਂ ਆਈਡੀ ਦੇਖੀ, ਲੋਕਾਂ ਨੂੰ ਰੋਸਟ ਕਰਦਾ ਪ੍ਰੀਤ, ਫੇਮ ਭਾਲਦਾ ਆ, ਫੇਮ ਭਾਲਦਾ, ਫੇਮ ਭਾਲਦਾ।
ਆ ਵੀ ਮੈਂ ਵੀ ਉਹ ਹੋਵਾਂ ਫੇਮਸ।
ਅਸੀਂ ਇਹ ਬੰਦੇ ਦਾ ਨਾਂ ਹੀ ਨਹੀਂ ਲੈਣਾ, ਗੱਲ ਖਤਮ, ਬਾਲ ਆਪ ਕਰਤੀ, ਬਸ ਸੁਣੀ ਚੱਲ ਬੈਠਾ
ਤੂੰ ਫੇਮਸ ਹੋਣਾ ਤਾਂ ਤੂੰ ਆਪਣੇ ਦ- ਦਮ ਤੇ ਹੋ।
ਆਪਣੇ ਦਮ ਤੇ। ਉਹ
ਕਿਸੇ ਦੇ ਸਿਰ ਤੇ ਕਾਹਤੋਂ?
ਸਾਨੂੰ ਕਹਿੰਦਾ ਆ ਕਿ ਤੂੰ ਹੀ ਆਪਣੇ ਘਰਦਿਆਂ ਨੂੰ ਦਿਖਾਉਂਦੇ, ਤੂੰ ਕੁੜੀ ਦਿਖਾ ਲਾ ਆਪਦੀ, ਮਾਂ ਦਿਖਾ ਲਾ, ਭੈਣ ਦਿਖਾ ਲਾ, ਸਾਨੂੰ ਕਦੇ ਅਸੀਂ ਜੋ ਮਰਜ਼ੀ ਕਰੀਏ, ਸਾਡੀ ਲਾਈਫ, ਮੇਰੀ ਫੈਮਿਲੀ ਯਾਰ, ਮੈਂ ਜੋ ਮਰਜ਼ੀ ਕਰਾਂ,
ਹਾਂ, ਸਾਰਾ ਸਾਰਾ ਪਰਿਵਾਰ ਹੀ ਸਾਡਾ YouTube ਵਾਲਾ ਹੈ।
ਸਾਡਾ ਸਾਰਾ ਪਰਿਵਾਰ, ਅਸੀਂ ਆਪਣਾ YouTube ਦਾ ਕੰਮ ਕਰੀਏ, ਕੀ ਕਰੀਏ, ਅਸੀਂ ਆਪਣੀ ਜਗ੍ਹਾ ਸਹੀ ਆ, ਠੀਕ ਆ।
ਅਸੀਂ ਕਿਸੇ ਨੂੰ ਮਾੜਾ ਚੰਗਾ ਥੋੜੀ ਕਹਿੰਦੇ ਆ।
ਹਾਂ ਜੇ ਜਿਹੜੇ ਬੰਦੇ ਨੂੰ ਨਹੀਂ ਸਾਡੇ ਮੂਹਰੇ ਅਸੀਂ ਹੁਣ ਰੀਲਾਂ ਦੇਖੀ ਦੀਆਂ, ਕੋਈ ਗਲਤ ਰੀਲ ਵੀ ਮੂਹਰੇ ਆਉਂਦੀ ਸਹੀ, ਅਸੀਂ ਕਦੀ ਕਿਸੇ ਨੂੰ ਕਮੈਂਟ ਨਹੀਂ ਕੀਤਾ
ਕਦੀ ਨਹੀਂ ਕਿਸੇ ਨੂੰ ਏਦਾਂ ਦਾ ਕੋਈ ਕਮੈਂਟ। ਅਗਲੇ ਦੀ
ਜਿਹੜੀ ਸਾਨੂੰ ਨਹੀਂ
ਕਿਉਂ
ਖੁਸ਼ੀ ਉਹ ਕਰਦਾ।
ਪਸੰਦ ਉਹ ਅਸੀਂ
ਕਰਨਾ ਕਿਸੇ ਦਾ
ਹਨਾ, ਕਿਸੇ ਨੂੰ ਕਦੇ ਬੋਲਣਾ
ਅੱਗੇ ਪਿੱਛੇ ਕਰ ਦਈਦੀ ਆ।
ਕੀ ਲੋੜ ਵਾ?
ਹਨਾ।
ਆਪਣਾ ਮੂੰਹ ਗੰਦਾ ਕਰਨਾ ਕੀ ਲੋੜ YouTube ਤੇ।
ਅੱਜ ਕੱਲ੍ਹ ਹੈਗਾ ਕਲਯੁੱਗ, ਕਲਯੁੱਗ ਚੱਲਦਾ, ਲੋਕ ਮਾਰਦੇ ਛਿੱਤਰ, ਸਿੱਧੀ ਗੱਲ ਆ, ਸਾਫ਼ ਗੱਲ ਆ, ਅਗਲੇ ਮਿੰਟ ਲਾਉਂਦੇ ਆ।
ਛਾਂਗਣ ਲੱਗੇ।
ਨਹੀਂ, ਲੋੜ ਹੀ ਨਹੀਂ ਬੀਬੀ ਵੱਧ ਘੱਟ ਬੋਲਣ ਦੀ, ਕਿੱਥੇ ਦੀ ਕਿੱਥੇ ਰਿਸ਼ਤੇਦਾਰੀ ਹੈ ਨਾ।
ਇਹ ਏਦਾਂ ਨਹੀਂ ਲੋੜ ਹੈਗੀ।
ਆਹੋ ਯਾਰ, ਬੋਲ ਆਪਾਂ ਕਾਹਤੇ ਕਿਸੇ ਨੂੰ। ਹੁਣ ਮੈਨੂੰ ਹੁਣ ਮੈਨੂੰ ਰੋਜ਼ ਕਮੈਂਟ ਲਾਈਵ 'ਚ ਗਲਤ ਆਉਂਦੇ, ਮੈਂ ਜਵਾਬ ਦੇਣੇ ਬੰਦ ਕਰਤਾ। ਪਤਾ ਆ ਯਾਰ ਗਲਤ ਵੀ ਹੋਣੇ ਆ, ਚੰਗੇ ਵੀ ਹੋਣੇ, ਮਾੜੇ ਵੀ ਹੋਣੇ,
ਅਸੀਂ ਕੋਈ ਲੋਕਾਂ ਲੜਾਈਆਂ ਥੋੜੀ ਕਰਨੀਆਂ।
ਮਾੜੇ ਵੀ ਆਉਣੇ ਆ।
ਆਉਣੇ ਆ, ਦੋਨਾਂ ਪਾਸੇ ਹੋਣੇ ਆ ਨਾ।
ਹਾਂ,
ਗੱਲ ਇਹ ਆ ਵੀ ਜਿਹੜਾ ਬੰਦਾ ਇੱਕ ਬੰਦਾ ਵੀ ਡੇਲੀ ਜਾਣ ਜਾਣ ਕੇ ਜਾਣ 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 ਪੰਗੇ ਲਵੇ ਨਾ,
ਜਾਣ ਕੇ ਹੀ ਪੰਗਾ ਲਈ ਜਾਵੇ, ਫਿਰ ਉਹਨੂੰ ਜਵਾਬ ਤਾਂ
ਇੱਕੋ ਹੀ ਬੱਕੀ ਜਾਵੇ।
ਇੱਕ ਹੀ ਬਕੀ ਜਾਵੇ ਨਾ, ਇੱਕ ਬਕੀ ਜਾਂਦਾ ਪਿਆ ਕਿੰਨੇ ਦਿਨਾਂ ਦਾ, ਉਹਨੂੰ ਜਵਾਬ ਦੇਣਾ ਵੀ ਮੈਂ ਕਿਹਾ ਇੱਕ ਵਾਰੀ ਇਹਨੂੰ ਚੰਗੇ ਤਰੀਕੇ ਨਾਲ ਰੋਡ ਤੇ ਲਾ ਲਈਏ।
ਦੇਣਾ ਬਣਦਾ ਹੀ ਹੈ।
ਹਾਂ,
ਫਿਰ ਮੈਂ ਵੀ ਵੇ ਅਗੇ
ਫਿਰ ਉਹਨੂੰ ਤੇ ਅਸੀਂ ਕਹਿੰਦੇ
ਲਾਉਣਾ ਚਾਹੀਦਾ ਆ।
ਹਾਂ ਅਗੇ ਮੇਰੀ ਕੁੜੀ ਨੂੰ ਬੋਲਦਾ ਹੈ, ਮੇਰੀ ਕੁੜੀ ਛੋਟੀ ਆ, ਵੀ ਤੂੰ ਸਾਡੀਆਂ ਨੂੰ ਕਾਹਤੇ ਬੋਲਦਾ?
ਤੇਰੀ ਕੁੜੀ ਛੋਟੀ ਹੈ ਤਾਂ ਬਾਕੀਆਂ ਦੀਆਂ ਕੋਈ ਕੁੜੀਆਂ ਨਹੀਂ, ਕਿਸੇ ਦੀ ਕੋਈ ਇੱਜ਼ਤ ਨਹੀਂ?
ਹਾਂ, ਇੱਜ਼ਤ ਨਹੀਂ ਕਿਸੇ ਦੀ।
ਸਾਡੀ ਵੀ ਕੋਈ ਇੱਜ਼ਤ ਵਾ ਜਿਹਨਾਂ ਨੂੰ ਤੂੰ ਵੱਧ ਘੱਟ ਬੋਲਦਾ ਹੈ।
ਹਾਂ
ਅਸੀਂ ਕਿਉਂ ਸੁਣੀਏ? ਤੇਰੀ ਕੁੜੀ ਨਿਆਣੀ ਹੈ ਤਾਂ ਅਸੀਂ ਸਿਆਣੇ ਆ, ਸਿਆਣਿਆਂ ਬਿਆਣਾਂ ਤੂੰ ਇਦਾਂ ਦੀਆਂ ਜੁੱਤੀਆਂ ਬੋਲਦਾ ਹੈ।
ਹਾਂ, ਫੇਰ ਕਾਹਦੀ ਨਿਆਣੀ ਸਿਆਣੀ ਦੇਖਣੀ ਅਸੀਂ ਫੇਰ? ਤੈਨੂੰ ਫੇਰ ਲੱਗਦੀ ਅੱਗ ਫੇਰ। ਚਲੋ ਨਹੀਂ ਚੰਗਾ ਲੱਗਦਾ ਯਾਰ, ਨਹੀਂ ਸਾਨੂੰ ਵੀ ਆਪਾਂ ਚੰਗਾ ਆਪਾਂ ਬੋਲੀ ਦਾ ਨਹੀਂ ਨਹੀਂ ਕਹਿੰਦੇ, ਪਰ ਤੂੰ ਕੰਮ ਹੀ ਆ ਤੇਰੇ ਲਈ ਮੈਂ ਆ ਆ ਮੇਰੇ ਘਰ ਦੀ ਆ, ਤੂੰ ਕਿੱਦਾਂ ਆ, ਤੇਰੇ ਜਵਾਕ ਤੇਰੇ ਤਿੰਨ, ਦੋ ਕੁੜੀ ਮੁੰਡਾ ਹਨਾ, ਤੈਨੂੰ ਸ਼ਰਮ ਚਾਹੀਦੀ ਆ।
ਸਾਨੂੰ ਵੀ ਪਤਾ ਧੀਆਂ ਨੂੰ ਨਹੀਂ ਕਹਿਣਾ ਤੇ ਪਰ ਤੂੰ ਤੂੰ ਵੀ ਸਿਆਣੇ ਬਿਆਣੇ ਬੰਦੇ ਨੂੰ ਘੱਟ।
ਉਹ ਵੀਹ ਬਾਈ ਸਾਲ ਦੀ ਕੁੜੀ ਤੇਰੀ, ਤੇਰੀ ਜਿੱਦਾਂ ਦੀ ਤੇਰੀ ਕੁੜੀ ਉੱਦਾਂ ਦੀ ਇਹ ਕੁੜੀ ਹਨਾ।
ਚਾਹੇ ਉਹਨੇ ਆਪਣੀ ਕੁੜੀ ਨੂੰ ਕਹਿ ਲੈ, ਚਾਹੇ ਇਹਨੂੰ ਕਹਿ ਲਵੇ।
ਤੂੰ ਚਾਹੇ ਤੂੰ ਉਹਨੂੰ ਕਹਿ ਲੈ, ਚਾਹੇ ਇਹਨੂੰ ਕਹਿ ਲੈ, ਇੱਕ ਬਰਾਬਰ ਹੀ ਆ।
ਹਾਂ,
ਤੂੰ ਸ਼ਰਮ ਨੂੰ ਹੱਥ ਮਾਰ ਥੋੜਾ ਜਿਹਾ, ਤੇ ਤੇਰੇ ਬੁੱਟ ਬੁੱਟ ਰੰਗ ਦੇਣੇ ਕਿਸੇ ਦਿਨ ਦੇਖੀ। ਫੋਟੋ ਤੇ ਤੇਰੀ ਮੈਂ ਬਠਿੰਡੇ ਦਾ ਮੈਂ ਫੋਟੋ ਪਾਈ ਮੁੰਡੇ ਨੂੰ, ਮੁੰਡਾ ਪੁਲਿਸ 'ਚ ਆਪਣਾ, ਉਹ ਕਹਿੰਦਾ ਮੈਂ ਕੋਈ ਨਾ ਪਤਾ।
ਤੇ ਹੈ ਕਿੱਥੇ ਦਾ ਪਤਾ ਤਾਂ ਹੈ ਨਹੀਂ। ਤਾਂ ਬਠਿੰਡਾ ਏਡੀ ਦੂਰੋਂ ਇਹ।
ਹਾਂਜੀ ਜੀ, ਆਪਾਂ ਖੋਲਿਆ ਭੰਡਾਰ। ਕਾਹਦਾ? ਸਾਡੇ ਡਾਕੂਮੈਂਟਾਂ ਦਾ। ਜਿਹੜੇ ਸਾਰੇ ਡਾਕੂਮੈਂਟ ਆ ਉਹ ਆਪਾਂ ਅੱਜ ਕੱਢੇ ਆ। ਸਰ ਵਿਕਰਮ ਨੂੰ ਸਰਟੀਫਿਕੇਟ ਵਗੈਰਾ ਚਾਹੀਦੇ ਸੀਗੇ ਤੇ ਉਹ ਕੱਢੇ ਆ, ਤੇ ਬਾਕੀ ਜਿਹੜੇ ਦੀਦੀਆਂ ਦੇ ਸੀਗੇ ਸਰਟੀਫਿਕੇਟ ਵਗੈਰਾ ਉਹ ਵੀ ਕੱਢ ਲਏ ਆ। ਹਾਂਜੀ ਜੀ, ਆਪਾਂ ਲੱਗੇ ਆ ਵੀ ਹੁਣ ਚਾਹ ਬਣਾਉਣ। ਚਾਹ ਕਹਿੰਦੇ ਬੀਬੀ ਨੇ ਪੀਣੀ। ਬੀਬੀ ਕਹਿੰਦੀ ਆ ਵੀ ਚਾਹ ਪੀਣੀ ਆ। ਗਰਮੀ ਦੇਖ ਲਓ ਜੀ ਕਿੰਨੀ ਆ ਤੇ ਚਾਹ ਇਹਨਾਂ ਦੀ ਮਾਣ ਨਹੀਂ। ਸੋ ਇਸ ਕਰਕੇ ਹੁਣ ਆਪਾਂ ਚਾਹ ਬਣਾਈਏ। ਕਹਿੰਦੇ ਏਸੀ 'ਚ ਬੈਠ ਕੇ ਚਾਹ ਵਧੀਆ ਲੱਗਦੀ ਪੀਣੀ, ਤੇ ਆਪਾਂ ਹੁਣ ਕੋਠੇ ਜਾ ਕੇ ਚਾਹ ਪੀਣੀ ਆ ਤੇ ਚਾਹ ਮੈਂ ਬਣਾਉਂਗੀ ਬੀਬੀ ਦੇ ਮਤਲਬ ਦੀ। ਦੇਖਦੇ ਆ ਬੀਬੀ ਨੂੰ ਪਸੰਦ ਆਉਂਦੀ ਕਿ ਨਹੀਂ, ਕਿਉਂਕਿ ਜਲਦੀ ਕਿਤੇ ਸਹਿਜੇ ਕਿਤੇ ਬੀਬੀ ਨੂੰ ਚਾਹ ਨਹੀਂ ਪਸੰਦ ਆਉਂਦੀ। ਸੋ ਪਹਿਲਾਂ ਚਾਹ ਵਾਸਤੇ ਬਰਤਨ ਧੋ ਲਈਏ, ਕਿਉਂਕਿ ਇੱਥੇ ਸਾਡੇ ਛਿਪਕਲੀਆਂ ਬਹੁਤ ਜ਼ਿਆਦੀਆਂ ਆ, ਤੇ ਇਸ ਕਰਕੇ ਹੁਣ ਆਪਾਂ ਚਲੋ ਬਾਹਲੇ ਟਾਈਮ ਬਾਅਦ ਬੀਬੀ ਆਏ ਅੱਜ ਸਾਡੇ ਘਰੇ। ਤੇ ਤੁਹਾਨੂੰ ਪਤਾ ਕਿ ਜਦੋਂ ਸਬਜ਼ੀ ਦੀ ਆਪਾਂ ਉਦੋਂ ਦੁਕਾਨ ਲਾਉਂਦੇ ਸੀਗੇ, ਉਦੋਂ ਬੀਬੀ ਆਏ ਸੀਗੇ, ਥੋੜੇ ਟਾਈਮ ਲਈ ਰਹਿ ਕੇ ਗਏ ਸੀ। ਤੇ ਅੱਜ ਕਹਿੰਦੇ ਸੀਗੇ ਜਾਣਾ ਆ, ਚੱਲ ਜਾਣਾ ਚੱਲ ਜਾਣਾ, ਪਰ ਅਸੀਂ ਜਾਣ ਨਹੀਂ ਦਿੱਤਾ ਜੀ। ਆਪਾਂ ਕਿਹਾ ਵੀ ਰੁਕ ਜਾਓ, ਚਲੀ ਜਾਣਾ ਆ। ਹੁਣ ਆਪਾਂ ਰੱਖਾਂਗੇ ਪਾਣੀ, ਲੌਂਗ ਇਲਾਇਚੀਆਂ ਤੜਕੇ ਪਾਣੀ ਕਰਤਾ ਵਿੱਚ ਰਸੋਈ ਵੇ ਚਾਹ ਮੇਰੀ ਰਿੱਝ ਰਿੱਝ ਕਮਲੀ ਹੋਈ। ਚਲੋ ਵੀ ਚਾਹ ਰੱਖਤੀ ਆ ਹੁਣ ਆਪਾਂ। ਤੇ ਆਪਾਂ ਜਿਹੜੇ ਆ, ਕੀ ਇਹਦਾ ਨਾਮ ਆ, ਕੀ ਇਹਦਾ ਨਾਮ ਆ, ਇਹਦਾ ਡੰਡਾ ਪਤਾ ਨਹੀਂ ਕਿੱਥੇ ਆ। ਆ ਇਸ ਦਾ ਡੰਡਾ ਨਹੀਂ ਮਾਲੂਮ ਮੰਮੀ ਮੰਮੀ ਨੇ ਡੰਡਾ ਪਤਾ ਨਹੀਂ ਕਿੱਥੇ ਰੱਖਿਆ। ਚਲੋ ਇਹਦੇ ਨਾਲ ਰਹਿਣ ਦਿੰਦੇ ਆ, ਦੇਸੀ ਜੁਗਾੜ। ਇੱਕ ਇਲਾਇਚੀ ਵੱਡੀ, ਚਲੋ ਜੀ ਇੱਕ ਇਲਾਇਚੀ, ਇਹ ਦੋ ਲੌਂਗ, ਆ ਫੇਰ ਛੋਟੀ ਇਲਾਇਚੀਆਂ ਦੋ, ਦੋ ਲੌਂਗ, ਦੋ ਛੋਟੀਆਂ ਇਲਾਇਚੀਆਂ। ਚਲੋ ਵੀ ਹੁਣ ਆਪਾਂ ਚਾਹ ਬਣਾ ਕੇ ਕੋਠੇ ਲੈ ਕੇ ਜਾਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਬੀਬੀ ਦਾ ਰਿਐਕਸ਼ਨ ਵੀ ਤਾਂ ਬੀਬੀ ਨੂੰ ਪਸੰਦ ਆਉਂਦੀ ਕਿ ਨਹੀਂ, ਕਿਉਂਕਿ ਬੀਬੀ ਦੇ ਮੂੰਹ ਤੋਂ ਪਤਾ ਲੱਗ ਜਾਣਾ, ਬੀਬੀ ਦੇ ਫੇਸ ਤੋਂ ਪਤਾ ਲੱਗ ਜਾਣਾ ਬੀਬੀ ਨੂੰ ਚਾਹ ਪਸੰਦ ਆਈ ਕਿ ਨਹੀਂ।
ਬੀਬੀ ਕਹੂ ਮਿੱਠਾ ਘੱਟ ਆ, ਪੱਤੀ ਘੱਟ ਆ, ਖੰਡ ਘੱਟ ਆ। ਉਹੋ ਜਿਹੀ ਚਾਹ ਮੈਨੂੰ ਵੀ ਪਸੰਦ। ਐਨ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। ਸੋ ਆਪਾਂ ਅੱਜ ਬਹੁਤ ਜ਼ਿਆਦਾ ਲੇਟ ਉੱਠੇ ਆ ਤੇ ਮੰਮੀ ਨੇ ਤਾਂ ਸਾਰਾ ਕੰਮ ਕਰ ਲਿਆ ਤੇ ਮੇਰੀ ਕਿਚਨ ਦਾ ਜਿਹੜਾ ਭਾਂਡੇ ਵਗੈਰਾ ਉਹ ਮਾਂਜਣੇ ਆ। ਤੇ ਬਾਕੀ ਅੱਜ ਆਪਾਂ ਕਿਤੇ ਜਾਣਾ ਸੀਗਾ, ਉੱਧਰ ਵੀ ਹੋ ਗਿਆ ਕੈਂਸਲ। ਤਿੰਨ ਦਿਨ ਹੋ ਗਿਆ ਕਿ ਅੱਜ ਕੈਂਸਲ ਹੁੰਦੇ ਨੂੰ, ਤੇ ਬਾਕੀ ਕੱਲ ਦੇਖਦੇ ਆ ਕਿ ਕੱਲ ਜਾ ਹੁੰਦਾ ਕਿ ਨਹੀਂ। ਸੋ ਹੁਣ ਆਪਾਂ ਕਰ ਲਈਏ ਕੰਮ ਤੇ ਅਸੀਂ ਅੱਜ ਜਾਣਾ ਆਪਣੇ ਪਲਾਟ 'ਚ ਵੀ। ਮੰਮੀ ਕਹਿੰਦੀ ਉੱਥੇ ਆਪਾਂ ਉਹ ਕੀ ਲਾਉਣਾ ਮੰਮਾ?
ਉਹ ਸਾਗ ਲਾ ਕੇ ਆਉਣਾ ਚਲਾਈ।
ਉੱਥੇ ਆਪਾਂ ਸਾਗ ਲਾ ਕੇ ਆਉਣਾ ਆ ਘਰੇ, ਘਰ ਦੀ ਚਲਾਈ। ਮੰਮੀ, ਸਰੋਂ ਦਾ ਸਾਗ ਨਹੀਂ ਹੁੰਦਾ?
ਉਹ ਅਜੇ ਗਾਂਹ ਹੋਣਾ, ਝੋਨਿਆਂ ਨੂੰ ਜਦੋਂ ਲੱਗ ਪੱਕਣੇ ਉਦੋਂ ਬੀਜਦੇ ਆ ਅਗਲੇ। ਜਦ ਤੱਕ ਉਹ ਖਾਵਾਂਗੇ।
ਕਿਉਂਕਿ ਮੈਨੂੰ ਪਸੰਦ ਆ ਸਰੋਂ ਦਾ ਸਾਗ, ਮੱਕੀ ਦੀ ਰੋਟੀ ਨਾਲ ਮੱਖਣ। ਤੋ ਆ ਨੰਨੂ ਦੀ ਬੋਤਲ ਕੱਲ ਦੀ ਉੱਤਰੀ ਸੀ। ਆਏ ਹਾਏ, ਖੁੱਲਦੀ ਨਹੀਂ ਆਹ। ਆ ਖੁੱਲ ਗਈ ਆ। ਮੋਟਰ ਚਲਾ ਕੇ ਨਾ ਤਾਜ਼ਾ ਪਾਣੀ ਭਰ ਕੇ ਫੇਰ
ਇਹਨਾਂ ਸਾਰੇ ਕੱਪੜੇ ਧੋ ਕੇ ਫੇਰ ਇਹ 'ਚ ਪਾ ਦੇ ਜੋ ਵੀ ਹੈ।
ਆ
ਨਿੱਪਲ ਲਾ ਲਈ ਮੈਂ ਕਿਹਾ।
ਗਾਂ ਵੀ ਲੋੜ ਪੈ ਸਕਦੀ ਆ।
ਉਹ ਵੀ ਮੈਂ ਕਿਹਾ ਬਾਹਰ ਸੁੱਟ ਕੇ ਆਉਣਾ। ਇਹ 'ਚ ਕੋਈ ਸਬਜ਼ੀ ਸੁਬਜ਼ੀ ਵਾਧੂ ਕੋਈ ਕੋਈ ਪਈ?
ਕਿਹੜੀ? ਨਹੀਂ ਹੈ ਨਹੀਂ।
ਗੋਭੀ ਦੀ
ਕਾਹਦੇ ਚ?
ਤੇ ਖਾਣੀ ਆ ਪਰ ਹੈ ਨਹੀਂ ਅੱਜ, ਉਹੀ ਖਾਣੀ ਪੈਣੀ ਲੱਗਦੀ।
ਉਹ ਖਾ ਲਾਂਗੇ।
ਆ ਵੀ ਲਾ ਗਲਾਸ।
ਲਓ।
ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਗਰਮੀ ਬਹੁਤ ਹੀ ਜ਼ਿਆਦਾ ਵੱਧ ਚੁੱਕੀ ਆ।
ਤੋਰੀਆਂ ਨੇ ਕਿਹਾ, ਤੋਰੀਆਂ ਹੁੰਦੀਆਂ ਸਹੀ ਤਰ੍ਹਾਂ ਬਣਾ ਲੈਣੀਆਂ ਖਰਾਬ ਸਾਰੀਆਂ।
ਅੱਛਾ,
ਆਹ ਮੈਂ ਜਾਲਾ ਲਾਇਆ ਰਸੋਈ ਚ ਮੋਟਾ ਮੋਟਾ ਸਾਰਾ। ਬਾਥਰੂਮਾਂ ਚ ਵੀ ਲਾਉਣਾ ਆ ਤੇ ਕਮਰੇ ਅੰਦਰ ਬਹੁਤ ਆ।
ਵੱਡੇ ਬਾਥਰੂਮ 'ਚ ਤਾਂ ਮੈਂ ਕੀਤਾ ਸੀ ਥੋੜਾ ਜਿਹਾ।
ਉਹਨਾਂ ਦੂਜਿਆਂ ਚ ਬਹੁਤ ਲੱਗਾ ਆ। ਆ ਦਫ਼ਤਰ ਵੀ ਕਰਨਾ ਆ ਤੇ
ਅੱਜ ਵੀ ਅਸੀਂ ਸਬਜ਼ੀ ਕੋਈ ਨਹੀਂ ਬਣਾਈ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਸਬਜ਼ੀ ਆਪਾਂ ਲੈ ਕੇ ਆਵਾਂਗੇ ਸ਼ਾਮ ਨੂੰ। ਇਸ ਟਾਈਮ ਸਾਡੇ ਘਰੇ ਗੋਭੀ ਪਈ ਆ, ਉਹ ਆਪਾਂ ਛਕ ਲੈਣੀ ਆ। ਭਾਂਡਿਆਂ ਦਾ ਕੰਮ ਹੁੰਦਾ ਆ ਮੇਰਾ। ਸੋ ਬਣੇ ਰਹੋ ਵਲੌਗ ਦੇ ਨਾਲ ਤੇ ਆਪਾਂ ਕਰਦੇ ਆ ਤੁਹਾਡੇ ਨਾਲ ਗੱਲਬਾਤ। ਸੋ ਹੁਣ ਕਰ ਲਈਏ ਆਪਾਂ ਕੰਮ।
ਹੈਂ?
ਬਹੁਤ ਸੋਹਣਾ ਨਾ ਦਾਈ।
ਪਿਤਾ ਮੇਰਾ
ਦਾਈ ਕਿੱਦਾਂ ਪੀਤੀ? ਦਾਈ ਦਵਾਈ ਪੀ ਗਿਆ।
ਤੇ ਮੇਰਾ ਪਾਣੀ
ਇਹ ਚ ਪੀਣਾ ਪਾਣੀ? ਠੀਕ ਆ। ਇਹ ਇਹਨੇ ਪੀਣੀ ਹੈ ਜੀ ਦਵਾਈ।
ਮੈਂ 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 ਪੀਣੀ ਗਾਈ।
ਇਹਨੇ ਦੇਖਿਆ ਦਵਾਈ ਪੀਂਦਾ। ਆਹ ਦੇਖਿਓ ਵੀ ਦਵਾਈ ਪੀਂਦਾ ਨੰਨੂ ਸਾਡਾ।
ਬੈਠਾ ਹੋਵੇ
ਆਹ ਦੇਖਿਓ ਜੀ। ਆਹ ਲਓ ਦਾਈ ਪੀ ਲਓ, ਦਾਈ ਪੀ ਲਓ ਭਾਜੀ, ਦਾਈ ਪੀ ਲਓ।
ਨਹੀਂ ਖੱਜਲ ਪਾਣੀ ਦੀ ਉਹ ਹੜ੍ਹ ਆਉਣ ਲੱਗਾ, ਹੜ੍ਹ ਆਉਣ ਲੱਗਾ।
ਹੈਂ, ਪਤਾ ਨਹੀਂ।
ਆਹ ਤੇ ਕਹਿੰਦੇ ਆਪਣੀਆਂ ਤਾਂ ਟੈਂਕੀਆਂ ਵੀ ਭਰਾ ਲਓ ਜਾਣੀ ਉਹ ਸਬਜ਼ੀ।
ਆਹ ਦੇਖਿਓ ਵੀ ਦਵਾਈ ਦਵਾਈ ਪੀਂਦਾ ਜੀ।
ਮੰਮੀ ਲੱਗੀ ਆ ਫੋਨ ਤੇ ਉਧਰ।
ਓ ਪੌੜੀ ਆ,
ਬੈੱਡ ਤੇ ਪਾਣੀ ਡੋਲੀ ਜਾਂਦਾ ਪ੍ਰੀਤ ਉਹ।
ਸੁੱਕ ਜਾਣਾ ਮਿੰਟੋ ਮਿੰਟ। ਵਿਕਰਮ ਬਹੁਤ ਨਖਰੇ ਕਰਦਾ ਇਹ, ਬਹੁਤ ਜ਼ਿਆਦਾ। ਪੀ ਲਈ ਦਾਈ? ਚਲੋ ਹੁਣ ਪੈ ਜਾਓ ਲੰਮੇ, ਤੁਸੀਂ ਰੈਸਟ ਕਰ ਲਓ, ਠੀਕ ਆ? ਤੁਸੀਂ ਦਾਈ ਪੀਤੀ ਹੈ ਨਾ, ਰੈਸਟ ਕਰ ਲਓ।
ਨਹੀਂ, ਹੋਰ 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 ਨਹੀਂ।
ਹੌਲ ਹੌਲ ਆ ਲਓ, ਆ ਲਓ, ਏਦਾਂ ਪੀਓ।
ਨਹੀਂ, ਏਦਾਂ ਏਦਾਂ ਮਿਲੀ ਗਈ।
ਕਿੱਦਾਂ?
ਹੋਰ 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 ਮਿਲੀ ਗਈ।
ਆਹ ਦੇ ਪਾਣੀ।
ਚਲੋ। ਤੁਸੀਂ ਕਿਹਨਾਂ ਲੱਗਿਆ ਵੀ
ਬਿੱਲੀ ਡਿੱਗੀ ਇਹਦੇ ਵਿੱਚ।
ਉਹ ਰਹਿੰਦੀ ਆ ਇੱਥੇ।
ਇਹ ਮੁੰਡਾ
ਇੱਥੇ ਕਿਤੇ। ਅਰੇ ਹੁਣੇ ਰੋਂਦਾ ਸੀ, ਰੋਂਦੀ ਸੀ।
ਇੱਥੇ ਬਾਬਾ ਭੈਣ ਸੱਪ ਸੁੱਪ ਹੀ ਨਾ ਹੋਵੇ ਸਨੀ। ਮੈਂ ਕਿਹਾ ਸੱਪ ਸੁੱਪ ਹੀ ਨਾ ਹੋਵੇ ਇੱਥੇ।
ਕੀ ਪਤਾ ਯਾਰ ਹੁਣ ਹੈਗੀਆਂ ਦਰੀਆਂ ਕੱਚੀਆਂ ਹੀ।
ਰਹਿਣ ਦੇ, ਰਹਿੰਦੀ ਆ, ਰਹਿੰਦੀ ਆ, ਰਹਿਣ ਦੇ,
ਹਾਰੇ ਹਾਰੇ। ਉਹ ਡਰਮ ਚ ਡਿੱਗੀ।
ਰਹਿੰਦੀ ਆ।
ਹਮ ਪਾਪਾ।
ਹਾਂ ਨਹੀਂ, ਚਲੋ ਚੱਲ ਗਈ।
ਆਇਆ ਇੱਧਰ, ਰਹਿੰਦੀ ਆ ਯਾਰ, ਰਹਿੰਦੀ ਆ। ਬੰਦ ਕਰ ਦੇ।
ਜੀ ਆਪਾਂ ਲੱਗੇ ਆ ਵੀ ਕੋਠੇ ਦੀ ਸਫਾਈ ਕਰਨ। ਕੋਠੇ ਤੇ ਖਲਾਰਾ ਬਹੁਤ ਜ਼ਿਆਦਾ ਪਿਆ ਹੋ ਗਿਆ ਤੇ ਸਫਾਈ ਕੋਠੇ ਦੀ ਕਰ ਲਈਏ। ਮੈਂ ਕਿਹਾ ਇੱਥੇ ਹੀ ਬਹਿਣਾ, ਇੱਥੇ ਹੀ ਪੈਣਾ। ਸੋ ਇਸ ਕਰਕੇ ਤੁਹਾਨੂੰ ਪਤਾ ਹੀ ਆ ਵੀ ਗਰਮੀ ਬਹੁਤ ਜ਼ਿਆਦਾ, ਇਸ ਕਰਕੇ ਸਾਰਾ ਦਿਨ ਅੰਦਰ ਨਿਕਲ ਜਾਂਦੀ ਇੱਥੇ ਹੀ। ਤੇ ਮਨਵੀਰ ਸਾਡੇ ਨੇ ਤਾਂ ਆਪਣੀਆਂ ਚੱਪਲਾਂ ਦਾ ਢੇਰ ਲਾਇਆ ਪਿਆ। ਸੋ ਮੈਂ ਸੋਚਿਆ ਕਿ ਚਲੋ ਚਲੋ ਜੀ ਆ ਨਾ ਮੈਂ ਇੱਕ ਅੱਜ ਇਹਨਾਂ ਨੇ ਨਾ ਜਦੋਂ ਡਾਕੂਮੈਂਟ ਕਰਦੇ ਪਏ ਸੀ ਨਾ, ਤੇ ਇਹਨਾਂ ਦੇ ਨਾ ਡਾਕੂਮੈਂਟ ਦੇ ਵਿੱਚ ਇੱਕ ਡਰਾਇੰਗ ਲੱਭੀ ਤਾਂ ਮੈਨੂੰ ਆਪਣੀ ਯਾਦ ਆ ਗਈ ਪੁਰਾਣੀ। ਮੈਂ ਕਿਹਾ ਵੀ ਜਦੋਂ ਅਸੀਂ ਸਕੂਲ 'ਚ ਜਾਂਦੇ ਸੀ ਉਦੋਂ ਅਸੀਂ ਵੀ ਇੱਦਾਂ ਹੀ ਕਰਦੇ ਹੁੰਦੇ ਸੀ, ਆਪਣੀਆਂ ਡਰਾਇੰਗਾਂ ਮੰਮੀ ਹੁਣਾਂ ਤੋਂ ਧੱਕੇ ਦੇ ਨਾਲ ਲੈ ਕੇ ਜਾਣੀਆਂ। ਅਸੀਂ ਕਹਿਣਾ ਸਾਨੂੰ ਇਹ ਡਰਾਇੰਗਾਂ ਚਾਹੀਦੀਆਂ, ਕਹਿਣਾ ਵੀਹ ਵੀਹ ਵਾਲੀਆਂ ਡਰਾਇੰਗਾਂ ਨਹੀਂ, ਕਹਿਣਾ ਵੀਹ ਵੀਹ ਵਾਲੀਆਂ ਡਰਾਇੰਗਾਂ ਨਹੀਂ।
ਇੱਕ ਦੋ ਕਰ ਤੂੰ ਵੀ ਕਰ ਇੱਕ ਤੇ ਦੇਖਿਆ ਕਿੱਧਰ ਲੱਗੀ ਹੈਂ।
ਨੰਨੂ ਕਹੋ ਇੱਕ। ਬੀਬੀ ਬੈਠੀ ਹਵਾ ਹਾਰੇ। ਮੈਂ ਕਿਹਾ ਬੀਬੀ ਬੈਠੀ ਹਵਾ ਹਾਰੇ।
ਹਾਂ, ਬੀਬੀ ਅੱਕੀ ਪਈ ਆ, ਕਹਿੰਦੀ ਮੇਰਾ ਦਿਲ ਨਹੀਂ ਲੱਗਦਾ।
ਫੇ
ਮੈਂ ਚੱਲ ਜਾਣਾ ਹੀ ਉਹਨੇ।
ਬੀਬੀ ਮੱਥਾ ਮੁੱਥਾ ਟੇਕਣ ਜਾਣਾ ਕਿਤੇ?
ਅੱਜ ਐਤਵਾਰ ਆ।
ਕਿੱਥੇ ਜਾਣਾ?
ਅੱਜ ਐਤਵਾਰ ਆ।
ਐਤਵਾਰ ਅੱਜ
ਕਿੱਥੇ ਜਾਣਾ ਦੇਖਣ?
ਜਾਣਾ ਮੱਥਾ ਟੇਕਣ, ਜੇ ਦਿਲ ਨਹੀਂ ਲੱਗਦਾ ਤਾਂ
ਘੁਮਾ ਆਈਏ ਕਿਤੇ।
ਕਿਤੇ ਘੁਮਾ ਲਿਆਈਏ।
ਜਾਣਾ।
ਦੂਰ ਤਾਂ ਨਹੀਂ?
ਦੂਰ ਕਿੱਥੇ ਜੇ ਜਾਣਾ ਤਾਂ ਤੁਸੀਂ ਦੱਸੋ, ਫਿਰ ਆਪਾਂ ਸੂਸਾ ਚੱਲ ਜਾਂਦੇ ਮੱਥਾ ਟੇਕਣ।
ਮੈਂ ਕਿਹਾ ਦੂਰ ਆ ਤਾਂ ਫੇਰ ਹੀ ਤੁਰਨਾ ਤੂੰ।
ਹਾਂ, ਬਾਹਰ ਗੱਡੀ 'ਚ ਜਾਵਾਂਗੇ।
ਨਾ ਤੁਰ ਕੇ ਆਪਾਂ ਕਿੱਥੋਂ ਜਾਣਾ, ਆਪਾਂ ਤਾਂ ਗੱਡੀ 'ਚ ਤੁਰਨ ਵਾਲੀ ਮੈਂ ਵੀ ਨਹੀਂ ਹੈਗੀ। ਤੁਰਨਾ ਹੁੰਦਾ ਫਿਰ ਮੈਂ ਕਹਿਣਾ ਹੀ ਨਹੀਂ ਸੀ।
ਮੈਂ ਤਾਂ ਤੁਰੇ ਲਾਉਂਗੀ। ਹਾਂ,
ਭਰਾਵਾ ਮੰਮੀ ਹੁਣੀ ਐਕਸਪੀਰੀਅੰਸ ਇਹਨਾਂ ਨੂੰ, ਇਹ ਤੁਰ ਪੈਂਦੇ ਆ, ਮੈਂ ਨਹੀਂ ਤੁਰਦੀ।
ਮੈਂ ਤੁਰ ਪੈਂਦੀ।
ਨੰਨੂ ਸਾਡਾ ਰਾਜ ਕਹਿ ਦਿੰਦਾ ਚੱਕੋ।
ਇਹ ਇਹਦੇ ਕਰਕੇ ਨੀ ਜੀ ਕਰਦਾ ਤੁਰ ਕੇ ਜਾਣ ਨੂੰ, ਨਹੀਂ ਤੇ ਇਹ ਤਾਂ ਕਹਿੰਦੇ ਚੱਕ ਕੇ।
ਨੰਨੂ ਚੱਕੋ ਚੱਲ। ਨੰਨੂ ਦੀ ਓਦਾਂ ਵੈਸੇ ਥਾਰ ਵੀ ਖੜੀ ਆ,
ਆਹੋ, ਇਹ ਚ ਬਹਿ ਹੋ ਜਾਣਾ।
ਨੰਨੂ ਦੀ ਗੱਡੀ ਵੀ ਆ।
ਮੈਂ ਵੀ ਬਹਿ ਜਾਣਾ।
ਹੈ ਮੈਨੂੰ
ਦੁੱਧ ਹੁਣ ਪੀ ਹੋ ਗਿਆ, ਪਹਿਲਾਂ ਛੱਡ ਦਿੱਤਾ, ਪੀ ਜਾਣਾ ਸੀਗਾ।
ਫੇ
ਦੁੱਧ ਛੱਡ ਦਿੱਤਾ ਵੀ ਮੈਂ ਵੀ ਜਾਊਂ।
ਮੈਂ ਵੀ ਜਾਊਂ, ਮੈਂ ਜਾਊਂ।
ਉਹਨੂੰ ਉਹਦੇ ਕਿੱਥੇ ਚੁਬਾਰੇ ਤੇ ਬੈਠੀ ਸਰਫ।
ਆ ਉੱਥੇ।
ਬੱਚਾ ਹੈ।
ਆਹੋ।
ਇਹ ਵੀ ਸ਼ਰਾਬ ਵੀ ਇਹਨਾਂ ਦਿਨਾਂ ਨੂੰ ਹੁੰਦੀ।
ਆਹ।
ਹਨਾ। ਚਾਰ ਲੈ ਆ ਬੋਤਲ ਦੇਖੀ ਕਿੱਥੇ ਸੁੱਟੀ।
ਹੈ ਨੰਨੂ, ਠੰਡਾ ਪਾਣੀ ਪੀਣਾ ਆ? ਆਹੋ, ਠੰਡਾ ਪਾਣੀ।
ਰੱਖੀ ਫੜੀ।
ਉਹ ਦੇਖੋ ਹੁਣ, ਦੇਖੋ ਹੁਣ, ਹੁਣ ਬਸ ਉਹਨੂੰ
ਉਹਨੇ ਦੁੱਧ ਪੀਣਾ ਸੀ ਲੰਮੇ ਪੈ ਕੇ।
ਇਹਨੇ ਰਾਤ ਨੂੰ ਸੌ ਜਾਣਾ ਆ ਜਿਸ ਟਾਈਮ ਨੂੰ।
ਅੱਜ ਸੁੱਤਾ ਨੀ ਨਾ, ਸੋ ਵਧੀਆ ਲੇਟ ਸਵਾਇਆ।
ਅੱਜ ਨਹੀਂ ਸੁੱਤਾ। ਆਹੋ, ਇਹਨੂੰ ਲੇਟ ਸੁਲਾ ਦਾਂਗੇ ਅੱਜ, ਫਿਰ ਵਧੀਆ ਟਾਈਮ ਦੇ ਨਾਲ ਟਿਕ ਜੂਗਾ।
ਤੇ ਟੈਕਦਾ ਨੀ ਸਾਰੀ ਰਾਤ। ਹਾਂ। ਬੱਦਲ ਜਿਹਾ ਹੋਇਆ ਅੱਜ, ਧਮੱਕੜ ਨਿਕਲ ਆਉਣੀ।
ਬਾਦਲ ਉਹ ਬਾਜੀ ਬਾ, ਹਵਾ ਚੱਲ ਗਈ, ਹਵਾ ਚੱਲ ਗਈ, ਹਵਾ ਚੱਲ ਗਈ, ਸ਼ੁਕਰ ਆ।
ਇੰਨੀ ਕੁ ਤਾਂ ਪਾਦੀ ਵਗਦੀ ਆ।
ਹਾਂ,
ਇੰਨੀ ਕੁ ਤਾਂ ਵਗੀ ਜਾਂਦੀ ਆ। ਗੋਭੀ ਸਬਜ਼ੀ ਬਣਾ ਲਈ ਸੀ ਦੁਪਹਿਰੇ।
ਬਸ ਇਹੀ ਆ ਗੋਭੀ ਦੀ ਸਬਜ਼ੀ।
ਪਤਾ ਨੀ ਮੈਂ ਤਾਂ ਖਾਧੀ ਨੀ ਕਿੱਦਣ ਦੀ।
ਬਸ ਸਵਾਦ ਬਹੁਤ ਲੱਗੀ ਮੈਨੂੰ ਤਾਂ।
ਉਹ
ਮੈਂ ਤਾਂ ਮਿਰਚਾਂ ਬਹੁਤ ਜ਼ਿਆਦੀਆਂ ਲੱਗਦੀਆਂ ਆ ਗਲੇ ਦਾ ਕਰਕੇ, ਇਨਫੈਕਸ਼ਨ ਦਾ ਕਰਕੇ ਨਾ, ਉਹਦੇ ਨਾਲ ਮੈਨੂੰ ਮਿਰਚਾਂ ਜ਼ਿਆਦੀਆਂ ਲੱਗਦੀਆਂ।
ਮੈਂ ਨੀ ਸਬਜ਼ੀ ਖਾਣੀ। ਮੈਂ ਤਾਂ ਉਦੋਂ ਹੀ ਖਾ ਲਈ ਬਸ ਰੋਟੀ ਉਹ ਰੱਜ ਕੇ ਜਦੋਂ।
ਮੈਂ ਉਦੋਂ ਉਦੋਂ ਡੇਢ ਖਾ ਲਈ ਸੀ ਉਦੋਂ, ਮੈਂ ਤਾਂ ਦੁਬਾਰਾ ਖਾ ਲਈ।
ਮੈਂ ਉਦੋਂ ਖਾ
ਮੈਂ ਕਿਹਾ ਵੀ ਚੱਲ ਬਹਿਣਾ ਵੀ ਆ, ਫਿਰ ਮੈਂ ਕਿਹਾ ਚੱਲ ਖਾ ਹੀ ਲੈਣੀ ਆ।
ਹੁਣ ਮੇਰਾ ਦਿਲ ਨੀ, ਹੁਣ ਰਾਤ ਨੀ ਖਾਣੀ ਬਸ। ਮੇਰੀ ਇੱਕ ਟਾਈਮ ਰੋਟੀ ਹੋ ਗਈ।
ਆਹੋ, ਮੈਂ ਤਾਂ ਅੱਜ ਸਮਾਂ ਦੋ ਵਾਰੀ ਖਾਧੀ, ਨਹੀਂ ਤਾਂ ਮੈਂ ਤਾਂ ਇੱਕ ਟਾਈਮ ਵੀ ਨਹੀਂ ਖਾਂਦੀ ਰੋਟੀ।
ਫੋਨ ਮੇਰਾ ਰਹਿਣ ਦੇ ਥੱਲੇ।
ਹੈਂ, ਫੂਡ ਹਾਲੇ ਤੁਹਾਡੇ ਥੱਲੇ ਲਿਆ ਅੰਦਰ ਰੱਖਿਆ।
ਚਾਰਜਰ ਲਾ ਦੇਣੀ।
ਲੈ ਆਂਦਾ ਆਟਾ। ਸ਼ੁਕਰੀਆ, ਸ਼ੁਕਰੀਆ, ਸ਼ੁਕਰ। ਓ ਓ ਓ, ਬੱਲੇ ਬੱਲੇ ਬੱਲੇ।
ਮੈਂ
ਪਤਾ ਕਿੰਨੇ ਕਿਲੋ ਆ? ਵੀਹ ਕਿਲੋ।
ਖੜੋ ਖੜੋ ਖੜੋ।
ਅਹਾਂ, ਆਜਾ ਪੁੱਤ, ਅੰਦਰ ਬਿਠਾ ਕੇ ਖਿਲਾਵਾਂ।
ਆਪ ਖਾਣਾ।
ਵੀਹ ਕਿਲੋ ਭਾਰ, ਵੀਹ ਕਿਲੋ, ਵੀਹ ਕਿਲੋ ਤਾਂ ਆਪਾਂ ਅੱਧੇ ਚੱਕ ਲਈ ਹੱਥ ਤੇ। ਤੇ ਜਿਹੜਾ ਗਲਤ ਕਮੈਂਟ ਕਰਦਾ ਆ, ਉਹਦਾ ਭਾਰ ਚਾਲੀ ਕੁ ਕਿਲੋ ਹੋਣਾ। ਅੱਥੋਂ ਲਿਆ ਕੇ ਮਾਰਨਾ ਮੈਂ ਘਿਰਲਿਆਂ ਤੇ, ਦੇਖੀ ਜਿੱਦਾਂ ਮੇਰੇ ਡਿੱਕੇ ਚੜ ਗਿਆ।
ਸਹੀ ਹੈ, ਸਹੀ ਹੈ, ਸਹੀ ਹੈ।
ਬਾਅਦ ਚ ਇਹਨੇ ਕਹਿਣਾ ਬਾਲੇ ਦੇ ਕੰਧਾਂ ਵਰਗਾ ਸਰੀਰ ਦੇਖ ਕੇ ਅੰਦਾਜ਼ੇ ਨਾ ਲਾਇਓ, ਇਹਨਾਂ ਦੇ ਘਰਾਂ ਦੇ ਛੱਤਾਂ ਟਿਕੀਆਂ ਹੁੰਦੀਆਂ।
ਅਵੇ।